ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, Raj Sandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਖਾਸ ਤੌਰ ਤੇ ਆਪਾਂ ਦੋਸਤੋ ਆਰਗੈਨਿਕ ਖੇਤੀ ਨਾਲ ਤਿਆਰ ਕੀਤੀ ਹੋਈ ਬਾਸਮਤੀ ਦੀ ਫਸਲ ਜਿਹੜੀ ਹੈਗੀ ਦੋਸਤੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸੋ ਬਹੁਤੀ ਵਾਰ ਕੀ ਹੁੰਦਾ ਦੋਸਤੋ ਵੀ ਆਪਣੇ ਜ਼ਿਮੀਂਦਾਰ ਕਿਸਾਨ ਜਿਹੜੀ ਆਪਾਂ ਮੋਸਟਲੀ ਜਿਹੜੀ ਆਪਣੀ ਖੇਤੀ ਕੀਤੀ ਜਾਂਦੀ ਹੈ ਪੰਜਾਬ ਦੇ ਵਿੱਚ, ਚਾਹੇ ਅਦਰ ਸਟੇਟ ਦੇ ਵਿੱਚ, ਇੱਕ ਆਪਾਂ ਫਰਟੀਲਾਈਜ਼ਰ ਤੇ ਪੈਸਟੀਸਾਈਡ ਤੇ ਬਹੁਤ ਸਾਰੀਆਂ ਦਵਾਈਆਂ ਦੀ ਜਿਹੜੀ ਵਰਤੋਂ ਕਰਕੇ ਆਪਾਂ ਆਪਣੀ ਖੇਤੀ ਕਰਦੇ ਹਾਂ। ਤੇ ਕੁਝ ਕੁਝ ਕਿਸਾਨਾਂ ਨੇ ਥੋੜ੍ਹੇ ਖੇਤੀ ਦੇ ਵਿੱਚ ਜਿਹੜੀ ਆਰਗੈਨਿਕ ਖੇਤੀ ਕਰਨੀ ਸ਼ੁਰੂ ਕੀਤੀ ਆ। ਕਿੱਲੇ ਦੇ ਵਿੱਚ, 2 ਕਿੱਲੇ ਦੇ ਵਿੱਚ, 2 ਕਨਾਲ ਤੋਂ, 1 ਕਨਾਲ ਤੋਂ ਲੈ ਕੇ ਜਿੰਨੀ ਜਿੰਨੀ ਵੀ ਗੁੰਜਾਇਸ਼ ਹੈਗੀ ਆ। ਸੋ ਪਹਿਲ ਕਦਮੀ ਕਿਸਾਨਾਂ ਨੇ ਕੀਤੀ ਆ। ਐਸੀ ਪਹਿਲ ਕਦਮੀ ਦੇ ਵਿੱਚੋਂ ਦੋਸਤੋ ਇੱਕ ਐਸੇ ਕਿਸਾਨ ਦੇ ਨਾਲ ਮੈਂ ਤੁਹਾਨੂੰ ਮਿਲਵਾਉਣ ਜਾ ਰਿਹਾ। ਸਰਦਾਰ ਬਲਵੰਤ ਸਿੰਘ ਮੇਰੇ ਨਾਲ ਹੈਗੇ ਨੇ। ਤਕਰੀਬਨ ਅੱਧੇ ਕਿੱਲੇ ਦੀ ਖੇਤੀ ਦੇ ਵਿੱਚ ਦੋਸਤੋ ਹਾੜੀ ਸਾਉਣੀ ਦੀ ਫਸਲ ਦੀ ਬਿਜਾਈ ਕਰਦੇ ਆ। ਕਣਕ ਹੋ ਜਾਵੇ, ਝੋਨੇ ਦੇ ਵਿੱਚੋਂ ਬਾਸਪਤੀ ਹੋ ਜੇ, ਉਹ ਅੱਧੇ ਕਿੱਲੇ ਦੇ ਜਿਹੜਾ ਇੱਕ ਰਕਬਾ ਰੱਖਿਆ ਸਰ ਹੁਣਾਂ ਨੇ, ਉਹਦੇ ਵਿੱਚ ਜਿਹੜੀ ਆਰਗੈਨਿਕ ਖੇਤੀ ਕਰਦੇ ਆ। ਤੇ ਆਰਗੈਨਿਕ ਖੇਤੀ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਵਰਤੋਂ ਕਰਦੇ ਨੇ, ਕਿਹੜੀਆਂ ਉਹਨਾਂ ਘਰੇਲੂ ਜਿਹੜੀਆਂ ਖਾਦਾਂ ਨੇ, ਜਿਹੜੀਆਂ ਇੱਕ ਨਾਰਮਲੀ ਆਪਾਂ ਕਹਿ ਲਈਏ ਵੀ ਹਰੀ ਖਾਦ ਤਿਆਰ ਹੁੰਦੀ ਆ ਉਸ ਤੋਂ, ਤੇ ਚਾਹੇ ਇੱਕ ਹਰੀ ਖਾਦ ਜੰਤਰ ਹੋ ਗਿਆ, ਢਿੰਜਣ ਹੋ ਗਿਆ ਉਸ ਤੋਂ, ਚਾਹੇ ਇੱਕ ਹੋਰ ਕਿਹੜੀਆਂ ਕਿਹੜੀਆਂ ਖਾਦਾਂ ਦੀ ਵਰਤੋਂ ਕਰਕੇ ਜਿਹੜੀ ਇੱਕ ਆਰਗੈਨਿਕ ਫਸਲ ਦੀ ਤਿਆਰੀ ਕਰਦੇ ਨੇ। ਸੋ ਨਹੀਂ ਤੇ ਮੋਸਟਲੀ ਕੀ ਹੁੰਦਾ ਵੀ ਜ਼ਿਆਦਾਤਰ ਕਿਸਾਨ ਆਪਣੇ ਵੀ ਇੱਕ ਆਪਣਾ ਟਾਈਮ ਟੇਬਲ ਸੈੱਟ ਕੀਤਾ ਹੋਇਆ, ਗੁਆਂਢੀਆਂ ਦੇ ਨਾਲ ਜੇਕਰ ਦੋ ਬੋਰੀਆਂ ਪਾਉਂਦੇ ਆਪਾਂ ਚਾਰ ਪਾਉਣੀਆਂ, ਜੇ ਤਿੰਨ ਪਾਉਂਦੇ ਆਪਾਂ ਪੰਜ ਪਾਉਣੀਆਂ, ਵੀ ਇੱਕ ਜਦੋ ਜਤਾਈ ਲੱਗੀ ਹੋਈ ਆ। ਸੋ ਉਹਦੇ ਨਾਲ ਦੋਸਤੋ ਕੀ ਹੁੰਦਾ ਵੀ ਜ਼ਮੀਨ ਦੀ ਜਿਹੜੀ ਸ਼ਕਤੀ ਹੈਗੀ ਆ, ਉਪਜ ਸ਼ਕਤੀ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਕਮਜ਼ੋਰ ਹੁੰਦੀ ਆ। ਆਉਣ ਵਾਲੇ ਟਾਈਮ ਬਾਅਦ, ਇੱਕ ਸਾਲ ਬਾਅਦ ਉਹ ਡੋਜ਼ ਜਿਹੜੀ ਹੈਗੀ ਆ ਦੋਸਤੋ ਫਿਰ ਦੁੱਗਣੀ ਉੱਪਰ ਡਿਪੈਂਡ ਹੋ ਜਾਂਦੀ ਆ। ਤੇ ਮੈਂ ਵਧੇਰੇ ਗੱਲਬਾਤ ਕਰਦਾ ਸਰਦਾਰ ਹੋਣਾਂ ਨਾਲ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਕ ਭਾਜੀ ਆਪਣਾ ਨਾਮ ਜ਼ਰੂਰ ਦੱਸੀਏ ਜੀ।
ਬਲਵੰਤ ਸਿੰਘ ਜੀ ਨਾਮ ਆਪਣਾ।
ਬਲਵੰਤ ਸਿੰਘ।
ਹਾਂਜੀ।
ਤੇ ਬਲਵੰਤ ਸਿੰਘ ਭਾਜੀ, ਏਰੀਆ ਕਿਹੜਾ ਪੈ ਜਾਂਦਾ ਆਪਣਾ?
ਆਪਣਾ ਏਰੀਆ ਜੀ ਪੱਟੀ ਇਲਾਕੇ ਦੇ ਵਿੱਚ ਪੈ ਜਾਂਦਾ, ਲਾਖਣਾ ਪਿੰਡ ਹੈ ਆਪਣਾ।
ਲਾਖਣਾ ਪਿੰਡ ਆ।
ਤਹਿਸੀਲ ਪੱਟੀ ਪੈਂਦੀ ਹੈ।
ਠੀਕ ਹੈ ਭਾਜੀ, ਆਹ ਜਿੱਦਾਂ ਵਲਟੋਹਾ ਹਲਕਾ।
ਵਲਟੋਹਾ ਹਲਕਾ। ਹਾਂਜੀ।
ਇਹ ਬਿਲਕੁਲ ਬਾਰਡਰ ਦਾ ਏਰੀਆ ਆ ਗਿਆ ਨਾ ਜੀ?
ਹਾਂਜੀ, ਬਾਰਡਰ ਦਾ ਏਰੀਆ ਜੀ।
ਠੀਕ ਆ, ਡਰੇਨ ਆ ਗਈ ਲਾਗੇ ਆਪਣੇ।
ਹਾਂਜੀ ਹਾਂਜੀ।
ਤੇ ਕਿੱਲੇ ਕੁ ਦਾ ਮੱਥਾ ਹੋਵੇਗਾ ਡਰੇਨ ਦਾ?
ਹਾਂਜੀ ਹਾਂਜੀ, ਡਰੇਨ ਬਾਰਡਰ ਵਾਲੀ ਹੈਗੀ ਨਾਲ।
ਠੀਕ ਆ ਜੀ। ਤੇ 2 ਕੁ ਕਿਲੋਮੀਟਰ ਇੱਥੋਂ ਬਾਰਡਰ ਹੈ, ਕਿੰਨੇ ਕੁ ਕਿਲੋਮੀਟਰ ਹੈਗਾ ਲਗਭਗ?
2 ਕਿਲੋਮੀਟਰ ਹੈ ਬਾਰਡਰ।
2 ਕੁ ਕਿਲੋਮੀਟਰ ਹੀ ਹੈ ਜੀ?
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
2 ਕਿਲੋਮੀਟਰ ਦੀ ਦੋਸਤੋ ਬਾਰਡਰ ਦੀ ਦੂਰੀ ਹੈ ਇੱਥੋਂ। ਹਿੰਦੁਸਤਾਨ ਤੇ ਪਾਕਿਸਤਾਨ ਦਾ ਬਾਰਡਰ ਜਿਹੜਾ 2 ਕੁ ਕਿਲੋਮੀਟਰ ਤੇ ਅੱਗੇ ਹੈਗਾ। ਬਿਲਕੁਲ ਐਨ ਬਾਰਡਰ ਤੇ ਹੀ ਆਪਾਂ ਕਹਿ ਲਈਏ ਵੀ ਛਾਤੀ ਦੇ ਉੱਪਰ, ਹਿੱਕ ਦੇ ਉੱਪਰ ਜਿਹੜਾ ਇਹ ਪਿੰਡ ਹੈਗਾ ਲਾਖਣਾ। ਤੇ ਭਾਜੀ ਉਹਨਾਂ ਨੇ ਇੱਕ ਬਾਸਮਤੀ ਦੀ ਜਿਹੜੀ ਫਸਲ ਤਿਆਰ ਕੀਤੀ ਆ, ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਉਹ ਵੀ ਆਪਾਂ ਪੁੱਛਦੇ ਆ ਕਿੰਨੇ ਸਾਲਾਂ ਤੋਂ ਲਗਾਤਾਰ ਇਹ ਸ਼ੁਰੂਆਤ ਕੀਤੀ ਆ। ਭਾਜੀ ਬਲਵੰਤ ਸਿੰਘ ਜੀ, ਕਿੰਨੇ ਕੁ ਟਾਈਮ ਤੋਂ, ਲੰਬੇ ਸਮੇਂ ਤੋਂ, ਕਿੰਨੇ ਕੁ ਟਾਈਮ ਤੋਂ ਤੁਸੀਂ ਜਿਹੜੀ ਇਸ ਦੀ ਸ਼ੁਰੂਆਤ ਕਰਦੇ ਆ ਰਹੇ ਹੋ?
ਇਹ ਭਾਈ ਆਪਾਂ ਸ਼ੁਰੂਆਤ ਕੀਤੀ ਸੀ 12-13 ਦੇ ਵਿੱਚ।
2012-13 ਦੇ ਵਿੱਚ।
ਹਾਂਜੀ ਹਾਂਜੀ, ਉਦੋਂ ਥੋੜ੍ਹਾ ਥੋੜ੍ਹਾ ਸ਼ੁਰੂ ਕੀਤਾ, ਫਿਰ ਕਨਾਲ ਤੋਂ ਥਾਂ ਵਧਾਉਂਦੇ ਵਧਾਉਂਦੇ ਹੌਲੀ ਹੌਲੀ ਫਿਰ।
ਹੁਣ ਅੱਧੇ ਕਿੱਲੇ ਤੇ ਆ ਗਿਆ ਜੀ।
ਹਾਂਜੀ, 7 ਕਨਾਲ ਥਾਂ ਹੋਣਾ ਐਤਕੀ ਆਪਾਂ ਜ਼ਿਆਦਾ।
ਹੁਣ 7 ਕਨਾਲਾਂ।
7 ਕਨਾਲ।
ਠੀਕ ਆ ਜੀ।
ਹਾਂਜੀ।
ਹੁਣ 7 ਕਨਾਲਾਂ ਹੈ ਦੋਸਤੋ, ਤਕਰੀਬਨ ਇੱਕ ਕਨਾਲ ਤੋਂ ਸ਼ੁਰੂਆਤ ਕੀਤੀ ਸੀਗੀ 2012-13 ਤੋਂ ਲੈ ਕੇ, ਤੇ ਅੱਜ 2022 ਤਕਰੀਬਨ ਚੱਲ ਰਿਹਾ, ਬਿਲਕੁਲ ਐਂਡ ਤੇ ਪਹੁੰਚ ਗਿਆ 2022 ਵੀ, ਤੇ ਅੱਜ ਤਕਰੀਬਨ ਜੇ ਆਪਾਂ ਲਾਈਏ ਤੇ 10-11 ਸਾਲ ਦਾ ਟਾਈਮ ਪੀਰੀਅਡ ਹੋ ਗਿਆ ਨਾ ਜੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਭਾਜੀ ਜਿੱਦਾਂ ਹੁਣ ਬਾਸਮਤੀ ਆਪਾਂ ਲੈਨੇ ਆ, ਇਸ ਤੋਂ ਬਾਅਦ ਆਪਾਂ ਅਗਾਂਹ ਹੁਣ ਕਣਕ ਦੀ ਬਿਜਾਈ ਸਟਾਰਟ ਆ, ਕਣਕ ਬੀਜਾਂਗੇ।
ਹਾਂਜੀ। ਹਾਂਜੀ, ਕਣਕ ਬੀਜਾਂਗੇ ਜੀ। ਹਾਂਜੀ।
ਤੇ ਕਣਕ ਉਹ ਜਿਹੜੀ ਆਪਣੀ ਬਿਜਾਈ ਹੁੰਦੀ, ਉਹ ਕਣਕ ਨਾਰਮਲੀ ਆਪਾਂ ਘਰੇ ਰੱਖਦੇ ਆ।
ਹਾਂਜੀ, ਘਰੇ ਰੱਖਦੇ ਹਾਂ ਜੀ।
ਠੀਕ ਆ। ਇੱਕ ਵਿਸ਼ੇਸ਼ ਤੌਰ ਤੇ ਮੈਂ ਦੋਸਤੋ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਿਹੜੀ ਬਾਸਮਤੀ ਬਾਈ ਹੋਰਾਂ ਨੇ ਤਿਆਰ ਕੀਤੀ ਆ 7 ਕਨਾਲਾਂ ਦੇ ਵਿੱਚ ਆਰਗੈਨਿਕ ਤਰੀਕੇ ਨਾਲ, ਇਹ ਬਿਲਕੁਲ ਵਿਕਾਊ ਹੈਗੀ ਆ। ਇਹਦੀ ਸੇਲਿੰਗ ਹੈਗੀ ਆ। ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਜੇਕਰ ਤੁਸੀਂ ਬੈਠੇ ਹੋ ਤਾਂ ਤੁਸੀਂ ਖਰੀਦ ਸਕਦੇ ਹੋ ਬਾਸਮਤੀ। ਤੇ ਬਾਸਮਤੀ ਹੋਰ ਰੇਟਾਂ ਤੋਂ ਥੋੜ੍ਹੀ ਬਹੁਤੀ ਤੁਹਾਨੂੰ ਹੋ ਸਕਦਾ ਵੀ ਕੋਸਟਲੀ ਮਿਲੇ, ਪਰ ਇਹ ਬਿਲਕੁਲ ਜ਼ਹਿਰ ਰਹਿਤ ਆ। ਮੈਂ ਪ੍ਰੋਪਰ ਤੁਹਾਨੂੰ ਜਿਹੜੀ ਫਸਲ ਵੀ ਦਿਖਾਊਂਗਾ, ਬਿਲਕੁਲ ਜ਼ਹਿਰ ਰਹਿਤ ਹੋਵੇਗੀ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੈਮੀਕਲ ਦੀ ਵਰਤੋਂ ਨਹੀਂ ਕੀਤੀ ਗਈ। ਭਾਜੀ, ਜਦੋਂ ਸ਼ੁਰੂਆਤੀ ਤੌਰ ਤੇ ਇਹਨੂੰ ਲਗਾਇਆ ਗਿਆ, ਇੱਕ ਪਨੀਰੀ ਆਪਾਂ ਤਿਆਰ ਕੀਤੀ, ਉਦੋਂ ਪਨੀਰੀ ਤਿਆਰ ਤੋਂ ਤੁਸੀਂ ਕੁਝ ਨਹੀਂ ਪਾਇਆ ਜੀ?
ਹਾਂਜੀ। ਹਾਂਜੀ। ਨਹੀਂ ਨਹੀਂ, ਪਨੀਰੀ ਤਿਆਰ ਵੀ, ਪਨੀਰੀ ਆਪਾਂ ਤਿਆਰ ਇਸੇ ਪੈਲੀ ਦੇ ਵਿੱਚ ਕਰਦੇ ਹਾਂ।
ਇਸੇ ਪੈਲੀ 'ਚ ਤਿਆਰ ਕੀਤੀ?
ਹਾਂਜੀ, ਕੁਛ ਨਹੀਂ ਪਾਇਆ ਜਾਂਦਾ ਇਹਨੂੰ, ਇਸ ਤਰ੍ਹਾਂ ਹੀ ਪਨੀਰੀ ਬੀਜਦੇ ਆਪਾਂ।
ਠੀਕ ਆ।
ਹਾਂਜੀ।
ਕਿਸੇ ਤਰ੍ਹਾਂ ਦੇ ਉੱਪਰ ਕੋਈ ਰੇਹ ਸਪਰੇਅ ਚਾਹੇ ਕੋਈ ਨਹੀਂ ਪਾਈ ਗਈ?
ਨਹੀਂ ਨਹੀਂ ਨਹੀਂ, ਕੋਈ ਚੀਜ਼ ਨਹੀਂ ਵਰਤੀ ਜੀ ਆਪਾਂ।
ਠੀਕ ਹੈ ਜੀ।
ਹਾਂਜੀ।
ਬਾਅਦ 'ਚ ਇੱਕ ਕੱਦੂ ਕਰਕੇ ਜਦੋਂ ਆਪਾਂ ਤੀਲੇ ਲਾਤੇ, ਡੱਕੇ ਲਾਤੇ ਸੀਗੇ, ਉਸ ਤੋਂ ਬਾਅਦ ਕੋਈ ਇਹਨੂੰ ਜਾਂ ਯੂਰੀਆ ਦੀ ਵਰਤੋਂ ਘੱਟ ਕੀਤੀ ਗਈ ਆ ਜਾਂ ਥੋੜ੍ਹੀ ਕੀਤੀ ਗਈ ਜਾਂ ਨਹੀਂ ਕੀਤੀ ਗਈ?
ਹਾਂਜੀ ਹਾਂਜੀ। ਨਹੀਂ ਜੀ, ਆਪਾਂ ਯੂਰੀਆ ਵਰਤਦੇ ਨਹੀਂ ਇਹਦੇ ਵਿੱਚ।
ਨਹੀਂ ਵਰਤਦੇ ਗਏ।
ਹਾਂਜੀ, ਆਪਾਂ ਸ਼ੁਰੂ ਤੋਂ ਯੂਰੀਆ ਵਰਤੀ ਨਹੀਂ, ਪਰ ਫਸਲ ਆਪਣੀ ਘੱਟ ਨਿਕਲਦੀ ਰਹੀ ਪਹਿਲਾਂ, ਪਰ ਵਰਤੋਂ ਨਹੀਂ ਕੀਤੀ ਕਿਸੇ ਚੀਜ਼ ਦੀ ਜ਼ਹਿਰ ਦੀ ਵੀ, ਨਾ ਡਾਈ ਨਾ ਯੂਰੀਆ ਨਾ ਕੁਛ।
ਠੀਕ ਆ। ਠੀਕ ਆ।
ਹਾਂਜੀ।
ਠੀਕ ਆ। ਦੋਸਤੋ, ਇੱਕ ਗੱਲ ਧਿਆਨ ਦੇਣ ਯੋਗ ਆ। ਇੱਕ ਗੱਲ ਭਾਜੀ ਇਹ ਵੀ ਤੁਸੀਂ ਵੀ ਸਹਿਮਤ ਹੋਵੋਗੇ ਵੀ ਕਈ ਵਾਰ ਕੀ ਹੁੰਦਾ ਵੀ ਜਦੋਂ ਆਪਾਂ ਫਸਲ ਆਰਗੈਨਿਕ ਖੇਤੀ ਅਪਣਾ ਤਾਂ ਲੈਂਦੇ ਆ, 2 ਸਾਲ, 2.5 ਸਾਲ, ਸਾਲ, 2 ਸਾਲ, 3 ਸਾਲ ਰਿਜ਼ਲਟ ਆਪਾਂ ਨੂੰ ਘੱਟ ਮਿਲਦਾ।
ਹਾਂਜੀ।
ਮਤਲਬ ਫਸਲ ਆਪਾਂ ਜਿਹੜੀ ਹੋਰ ਕਿੱਲੇ ਚੋਂ ਲੈਂਦੇ ਆ ਤੇ ਇਹਦੇ ਚੋਂ ਕਿੱਲੇ ਚੋਂ ਆਪਾਂ ਬਰਾਬਰ ਦੀ ਆਪਾਂ ਫਸਲ ਨਹੀਂ ਲੈ ਸਕਦੇ।
ਹਾਂਜੀ ਹਾਂਜੀ।
ਤੇ ਕਈ ਜ਼ਿਮੀਂਦਾਰ ਕਿਸਾਨ ਵੀਰ ਆ, ਮਤਲਬ ਕਿ ਹੌਸਲਾ ਛੱਡ ਜਾਂਦੇ ਆ ਵੀ ਫਸਲ ਮਤਲਬ ਕਿ ਓਡੀ ਉਪਜ ਹੋ ਨਹੀਂ ਰਹੀਗੀ ਇੱਥੇ ਪੈਦਾਵਾਰ।
ਤੇ ਮਤਲਬ ਫੇਰ ਚਲੋ ਛੱਡੋ ਪਰਾਂ, ਫੇਰ ਆਪਾਂ ਖਾਦ ਆਪਦਾ ਪੁਰਾਣਾ ਧੰਦਾ ਉਹੀ ਸ਼ੁਰੂ ਕਰਦੇ ਹਾਂ।
ਜੀ, ਅਸੀਂ ਵੀ ਇਸ ਤਰ੍ਹਾਂ, ਸਾਨੂੰ ਵੀ ਜਦੋਂ ਅਸੀਂ ਵਰਤੋਂ ਕੀਤੀ ਨਾ ਇਹਦੀ, ਹਾਂਜੀ, ਪਹਿਲਾਂ ਬਹੁਤ ਝਾੜ ਘੱਟ ਰਿਹਾ ਤੇ ਸਾਨੂੰ ਵੀ ਇੱਥੋਂ ਆਂਢ ਗੁਆਂਢ ਸਾਰੇ ਆਖਦੇ ਸੀ ਵੀ ਇਹ ਤੁਸੀਂ ਕੀ ਕਰਦੇ ਜੇ। ਹਾਂਜੀ। ਪਰ ਅਸੀਂ ਆਪਣਾ ਕਿੱਤਾ ਨਹੀਂ ਛੱਡਿਆ, ਅਸੀਂ ਕਿਹਾ ਵੀ ਅਸੀਂ ਕਿਸੇ ਨਾਲ ਇੱਕ ਦਿਨ ਤਲੀ ਜ਼ਹਿਰ ਤੋਂ ਰਹਿਤ ਕਰਨੀ ਹੈ।
ਬਿਲਕੁਲ।
ਤੇ ਉਹ ਹੁਣ ਜਿਹੜੀ ਸਾਡੀ ਫਸਲ ਪੂਰੀ ਹੁੰਦੀ ਹੈ ਇਹਦੇ ਵਿੱਚ।
ਠੀਕ ਆ ਜੀ।
ਹਾਂਜੀ।
ਤੇ ਹੋਰ ਫਸਲਾਂ ਦੇ ਜੇਕਰ ਆਪਾਂ ਮੁਕਾਬਲੇ ਵੇਖੀਏ, ਹੁਣ ਬਾਸਪਤੀਆਂ ਤੇ ਮੈਂ ਤੁਹਾਨੂੰ ਆਪਦੇ ਵਿੱਚ ਜ਼ਿਕਰ ਕੀਤਾ ਆਫ ਕੈਮਰੇ ਤੇ ਦੋਸਤੋ, ਮੈਂ ਭਾਜੀ ਬਲਵੰਤ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਸੀ ਵੀ ਗੋਭ ਦੀ ਸੁੰਡੀ ਨਾਲ ਜਿਹੜੀ ਬਾਸਪਤੀ ਆ ਬਹੁਤੇ ਇਲਾਕਿਆਂ ਦੇ ਵਿੱਚ ਛਾਨਣੀ ਕਰ ਦਿੱਤੀ ਆ। ਜੇਕਰ 2 ਕਨਾਲਾਂ 4 ਕਨਾਲਾਂ ਖਾਣ ਨੂੰ ਕਿਸੇ ਨੇ ਬੀਜੀ ਆ ਤੇ ਗੋਭ ਇੰਨੀ ਕੁ ਜ਼ਿਆਦੀ ਆ, ਇੰਨੀ ਕੁ ਜ਼ਿਆਦੀ ਗੋਭ ਕੱਟੀ ਜਾ ਚੁੱਕੀ ਆ ਸੁੰਡੀ ਦੁਆਰਾ ਵੀ ਉਹ ਐਂ ਲੱਗਦਾ ਵੀ ਜੇ ਸਾਰੀ ਫੋਕ ਬਣ ਗਈ ਆ। ਪਰ ਇੱਥੇ ਤੁਹਾਨੂੰ ਮੈਂ ਦਿਖਾਊਂਗਾ, ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਫੋਕ ਨਹੀਂ ਹੈਗੀ ਗੀ। ਤੇ ਦੂਜੀਆਂ ਬਾਸਪਤੀਆਂ ਨਾਲੋਂ ਜਾਂ ਦੂਜੇ ਜ਼ਮੀਨਾਂ ਨਾਲੋਂ ਜਿਹੜੀ ਬਿਮਾਰੀ ਦੀ ਰੋਕਥਾਮ ਆ, ਉਹ ਵੀ ਬਿਲਕੁਲ ਨਾ ਮਾਤਰ ਆ, ਘੱਟ ਆ। ਅੱਛਾ ਭਾਜੀ, ਕੋਈ ਸਪਰੇਅ ਜੇਕਰ ਕਰਨੀ ਪੈ ਜੇ, ਲੋੜ ਪੈ ਜੇ, ਤੇ ਫਿਰ ਕਿਹੜੀ ਕਰਦੇ ਹੋ? ਕੋਈ ਕਰਨੀ?
ਸਪਰੇਅ ਜੀ ਵੈਸੇ ਤਾਂ ਕੋਈ ਲੋੜ ਨਹੀਂ ਪੈਂਦੀ, ਜੇ ਕੋਈ ਜ਼ਿਆਦਾ ਤਕਰੀਬਨ ਹੋਵੇ ਤੇ ਫਿਰ ਅਸੀਂ ਨਾ ਨਿੰਮ ਦੇ ਪੱਤੇ ਬਾਲ ਕੇ ਨਾ, ਉਹਦੇ ਵਿੱਚ ਥੋੜ੍ਹੀ ਜਿਹੀ ਹਰੀ ਮਿਰਚ ਪਾ ਲੈਂਦੇ ਹਾਂ।
ਅੱਛਾ ਜੀ। ਠੀਕ ਹੈ ਜੀ।
ਉਹਨੂੰ ਉਬਾਲਾ ਦਵਾ ਕੇ ਤੇ ਫਿਰ ਉਹਦੀ ਕਰਨੀ, ਵੈਸੇ ਤਾਂ ਲੋੜ ਨਹੀਂ ਪੈਂਦੀ ਇਹਨੂੰ ਨਾ, ਸੁੰਡੀ ਪੈਂਦੀ ਨਹੀਂ।
ਠੀਕ ਆ ਜੀ। ਠੀਕ ਆ।
ਹਾਂਜੀ।
ਨਹੀਂ ਤਾਂ ਨਿੰਮ ਦੇ ਪੱਤੇ ਉਬਾਲ ਕੇ ਉਹਦੀ ਸਪਰੇਅ ਕਰਦੇ।
ਹਾਂਜੀ। ਉਹਦੀ ਸਪਰੇਅ ਕਰਦੇ ਹਾਂ। ਵਿੱਚ ਹਰੀ ਮਿਰਚ ਪਾ ਲਈ ਦੀ ਹੈ।
ਠੀਕ ਆ ਜੀ।
ਥੋੜ੍ਹੀ ਜਿਹੀ।
ਠੀਕ ਆ।
ਹਾਂਜੀ।
ਠੀਕ ਆ।
ਉਹ ਵੀ ਪਹਿਲਾਂ ਕਰਦੇ ਰਹੇ, ਹੁਣ ਲੋੜ ਨਹੀਂ ਪੈਂਦੀ, ਇਹਦੇ ਵਿੱਚ ਸੁੰਡੀ ਪੈਂਦੀ ਨਹੀਂ।
ਅੱਛਾ, ਨਹੀਂ ਪੈਂਦੀ।
ਹਾਂਜੀ, ਪੈਂਦੀ ਨਹੀਂ।
ਠੀਕ ਆ, ਮਤਲਬ ਕਿ ਇੱਕ ਤਾਂ ਜਿਵੇਂ ਹੁਣ ਤੇਲੇ ਤੂਲੇ ਦੀ ਵੀ ਰੋਕਥਾਮ ਲਈ ਆ।
ਹਾਂਜੀ।
ਉਹਦੀ ਰੋਕਥਾਮ ਤੇਲੇ ਤੋਂ ਵੀ ਕਿਵੇਂ ਆ ਕਿ ਜਾਂ ਤੇਲੇ ਤੋਂ ਵੀ ਕੋਈ ਬਚਾਅ ਦੇ ਲਈ ਕੋਈ ਸਪਰੇਅ ਕਰਦੇ ਹੋ ਜਾਂ ਨਹੀਂ ਕੀਤੀ?
ਨਹੀਂ, ਅਸੀਂ ਕੋਈ ਸਪਰੇਅ ਨਹੀਂ ਕਰਦੇ।
ਅੱਛਾ ਜੀ।
ਹਾਂਜੀ, ਵਰਤੋਂ ਨਹੀਂ ਕਰਦੇ।
ਠੀਕ ਆ।
ਹਾਂਜੀ।
ਸੋ ਦੋਸਤੋ, ਤੇਲੇ ਦੀ ਵੀ ਜਿਹੜੀ ਸਪਰੇਅ ਕਰਨ ਦੀ ਲੋੜ ਨਹੀਂ ਇੱਥੇ ਸਮਝੀ ਗਈ। ਬੇਸ਼ੱਕ ਤੇਲਾ ਪੈ ਜਾਂਦਾ ਫਸਲਾਂ ਨੂੰ, ਝੋਨੇ ਦੇ ਵਿੱਚ, ਕਣਕ, ਸੌਰੀ, ਕਣਕ ਦੇ ਵਿੱਚ ਵੀ ਤੁਹਾਨੂੰ ਬੱਲੀਆਂ ਦੇ ਉੱਪਰ ਜਿਹੜਾ ਤੇਲਾ ਨਜ਼ਰ ਆਉਂਦਾ ਹੋਵੇਗਾ ਵੇਖਣ ਦੇ ਵਿੱਚ। ਬਹੁਤੇ ਕਿਸਾਨ ਵੀਰ ਉਹਦੀ ਰੋਕਥਾਮ ਦੇ ਲਈ ਸਪਰੇਆਂ ਆਪਾਂ ਵਰਤਦੇ ਹੈਗੇ ਆ, ਕੈਮੀਕਲੀ ਸਪਰੇਆਂ ਆਪਾਂ ਵਰਤੋਂ ਕਰਦੇ ਆ। ਪਰ ਇੱਥੇ ਤਕਰੀਬਨ ਤੁਸੀਂ ਵੇਖੋਗੇ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਆ ਕੈਮੀਕਲੀ ਆ ਸਪਰੇਅ ਦੀ ਵਰਤੋਂ ਨਹੀਂ ਕੀਤੀ ਗਈ ਗੀ। ਸੋ ਵਿਖਾਉਣ ਦਾ ਤੇ ਭਾਜੀ ਹੋਣਾਂ ਦਾ ਮਿਲਵਾਉਣ ਦਾ ਤਾਂ ਇਹੋ ਹੀ ਮਕਸਦ ਸੀ ਵੀ ਬਾਸਪਤੀ ਜਿਹੜੀ ਆ ਸੇਲ ਲਈ ਅਵੇਲੇਬਿਲਟੀ ਹੈਗੀ ਆ, 7 ਕਨਾਲਾਂ ਦੇ ਵਿੱਚ ਜਿਹੜੀ ਬਾਸਪਤੀ ਆ। ਤੇ ਭਾਜੀ, ਵਢਾਈ ਕਦੋਂ ਤੋਂ ਸਟਾਰਟ ਕਰਨ ਜਾ ਰਹੇ ਹੋ ਬਾਸਪਤੀ ਦੀ?
ਅਸੀਂ 4 ਕੁ ਦਿਨ ਬਾਅਦ ਇਹਦੀ ਵਢਾਈ ਕਰਾਂਗੇ, ਹੱਥ ਨਾਲ ਵੱਢਣੀ ਇਹਨੂੰ।
ਹੱਥ ਨਾਲ ਵਾਢੀ ਕਰਨੀ
ਹਾਂਜੀ, ਹੱਥ ਨਾਲ, ਹਾਂਜੀ, ਵੱਢ ਕੇ ਤੇ ਜਿਹੜੀ ਆਪਾਂ ਮਸ਼ੀਨ ਨਾਲ ਵਢਾਉਂਦੇ ਆ ਨਾ, ਉਹਦੇ ਚੌਲ ਟੁੱਟ ਜਾਂਦੇ ਸੀ।
ਹਾਂਜੀ। ਠੀਕ ਆ।
ਇਸ ਤਰ੍ਹਾਂ ਜਿਹੜੀ ਆਪਾਂ ਝਾੜਾਂਗੇ ਤੇ ਚੌਲ ਨਹੀਂ ਟੁੱਟੂਗਾ।
ਠੀਕ ਆ ਜੀ, ਠੀਕ ਆ। ਮਤਲਬ ਇਹ ਹੈ ਵੀ ਕਿਸਾਨ ਵੀਰੋ, ਜੇਕਰ ਕਣਕ ਵੀ ਤੁਸੀਂ ਘਰੇ ਖਾਣ ਨੂੰ ਲੈਣੀ ਹੋਵੇ ਤਾਂ ਉਹ ਵੀ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ, ਹਾਂਜੀ।
ਜਿੰਨੀ ਵੀ ਗੁੰਜਾਇਸ਼ ਹੋਈ ਤੇ ਉਹ ਵੀ ਦਿੱਤੀ ਜਾਊਗੀ, ਕਿਉਂਕਿ ਤੁਸੀਂ ਆਪ ਨੇ ਵੀ ਘਰੇ ਰੱਖਣੀ ਹੁੰਦੀ ਹੈ।
ਹਾਂਜੀ, ਹਾਂਜੀ।
ਬਾਅਦ ਵਿੱਚ ਝੋਨੇ ਦੀ ਵਾਰੀ ਆ ਗਈ, ਝੋਨੇ ਬਾਸਪਤੀ ਲੱਗੀ ਆ 7 ਕਨਾਲਾਂ ਦੇ ਵਿੱਚੋਂ। ਚੌਲ ਕਿਸੇ ਵੀਰ ਨੇ ਜ਼ਹਿਰ ਰਹਿਤ ਖਰੀਦਣਾ ਹੋਵੇ ਤਾਂ ਤੁਸੀਂ ਬਾਈ ਬਲਵੰਤ ਸਿੰਘ ਹੋਣਾਂ ਨਾਲ ਸੰਪਰਕ ਕਰ ਸਕਦੇ ਹੋ। ਬਾਈ ਬਲਵੰਤ ਜੀ, ਇੱਕ ਸੰਪਰਕ ਨੰਬਰ ਜ਼ਰੂਰ ਦੱਸਿਓ ਜੀ।
ਹਾਂਜੀ, ਦੱਸਦੇ ਹਾਂ ਜੀ। 99140।
ਹਾਂਜੀ।
42132।
ਠੀਕ ਹੈ ਜੀ। ਇਹ ਤਾਂ ਦੋਸਤੋ ਸੰਪਰਕ ਨੰਬਰ ਨੇ, ਲਗਾਤਾਰ ਸਕਰੀਨ ਦੇ ਬਿਲਕੁਲ ਥੱਲੇ ਸਾਈਡ ਤੇ ਆਪਾਂ ਚੱਲਦੇ ਕਰ ਦਿੰਦੇ ਆ ਨੰਬਰਾਂ ਤੇ, ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੇ। ਸੋ ਬਾਈ ਬਲਵੰਤ, ਹੋਰ ਕਿਸਾਨ ਵੀਰ ਜਿਹੜੇ ਚਾਹੁੰਦੇ ਨੇ ਵੀ 1-2 ਕਨਾਲਾਂ ਦੇ ਵਿੱਚ ਆਪਾਂ ਘੱਟੋ ਘੱਟ ਵੀ ਆਰਗੈਨਿਕ ਸਟਾਰਟ ਕਰੀਏ ਖੇਤੀ।
ਹਾਂਜੀ, ਹਾਂਜੀ।
ਘਬਰਾ ਜਾਂਦੇ ਨੇ, ਲੋਕਾਂ ਵੱਲ ਵੇਖ ਜਾਂਦੇ ਆ ਵੀ ਜੇਕਰ ਮੇਰੀ ਫਸਲ ਨਾ ਹੋਈ ਤਾਂ ਅਗਲਾ ਟਿੱਚਰ ਕਰੂਗਾ, ਮਖੌਲ ਕਰੂਗਾ।
ਹਾਂਜੀ, ਹਾਂਜੀ।
ਇਹ ਤੁਹਾਨੂੰ ਵੀ ਫੇਸ ਕਰਨਾ ਪਿਆ ਹੋਊਗਾ ਥੋੜ੍ਹਾ ਬਹੁਤਾ ਵੀ ਯਾਰ।
ਕਰਨਾ ਪਿਆ ਜੀ, ਹਾਂਜੀ।
ਹਨਾ?
ਕਰਨਾ ਪਿਆ ਜੀ ਪਹਿਲਾਂ ਸ਼ੁਰੂ ਤੋਂ।
ਤੇ ਬਾਅਦ ਵਿੱਚ ਕਿਵੇਂ ਜ਼ਮੀਨ ਆਪਣੇ ਆਪ ਮੰਨ ਜਾਂਦੀ ਹੈ ਵੀ ਹਾਂ ਵੀ ਮੈਂ ਵੀ ਜ਼ੋਰ ਵਾਲੀ ਬਣ ਜਾਂਦੀ ਹੈ ਵੀ?
ਹਾਂਜੀ, ਜ਼ੋਰ ਵਾਲੀ। ਅਸੀਂ ਨਾ ਇਹਦੇ ਵਿੱਚ ਹਰ ਵਾਰੀ ਭਿੱਜਣ ਵਿੱਚ ਵਾਹ ਦਿੰਦੇ ਹਾਂ।
ਹਾਂਜੀ।
ਉਹਦੇ ਨਾਲ ਫਿਰ ਤਾਕਤ ਜਿਹੜੀ ਬਣੀ, ਰੂੜੀ ਬਹੁਤ ਪਾਉਂਦੇ ਹਾਂ।
ਠੀਕ ਹੈ।
ਰੂੜੀ ਜਿੰਨੀ ਵੀ ਹੋਵੇ ਪਾਈ ਜਾਈਦੀ ਇਹਦੇ ਵਿੱਚ।
ਠੀਕ ਹੈ ਜੀ।
ਪਾਣੀ ਅਸੀਂ ਦੇਣਾ ਤਾਂ ਵੀ ਰੂੜੀ ਵਾਲਾ ਦੇਣਾ ਇਹਨੂੰ।
ਠੀਕ ਆ।
ਹਾਂਜੀ।
ਠੀਕ ਆ, ਮਤਲਬ ਕਿ ਜਿਹੜਾ ਗੋਬਰ ਵਾਲਾ, ਪਸ਼ੂਆਂ ਦੇ ਗੋਬਰ ਵਾਲਾ, ਜਦੋਂ ਪਾਣੀ ਦੇਣਾ ਤੇ ਖੁਰ ਖੁਰ ਕੇ ਉਹ ਵੀ ਕਿਤੇ ਨਾ ਕਿਤੇ ਆਉਂਦਾ ਹੈ ਵਿੱਚ।
ਗੋਬਰ, ਹਾਂਜੀ। ਹਾਂਜੀ। ਆਉਂਦਾ ਵਿੱਚ, ਹਾਂਜੀ।
ਠੀਕ ਆ।
ਉਹਦੇ ਨਾਲ ਫਿਰ ਇਹਦੀ ਸ਼ਕਤੀ ਬਣੀ।
ਠੀਕ ਆ।
ਹਾਂਜੀ।
ਬਾਕੀ ਦੂਜੀ ਹੋਰ ਵੀ ਤੁਹਾਡੀ ਫਸਲ ਹੈਗੀ ਹੈ ਜਿਹੜੀ, ਉਹਦੇ ਉੱਪਰ ਵੀ ਤੁਸੀਂ ਘੱਟ ਵਰਤੋਂ ਕਰਦੇ ਹੋਵੋਗੇ ਯੂਰੀਆ ਦੀ?
ਹਾਂਜੀ, ਯੂਰੀਆ ਦੀ ਘੱਟ ਵਰਤੋਂ ਕਰਦੇ ਅਸੀਂ ਬਹੁਤ ਜ਼ਿਆਦਾ।
ਠੀਕ ਆ।
ਹਾਂ, ਯੂਰੀਆ ਦੇ ਨਾਲ ਜ਼ਿਆਦਾ ਪਾਈ ਜਾਵਾਂ, ਬਿਮਾਰੀ ਬਹੁਤ ਪੈਂਦੀ ਹੈ।
ਠੀਕ ਆ। ਤੇ
ਦੂਸਰੀ ਗੱਲ ਭਾਜੀ, ਆਪਾਂ ਨਾ ਇਹ ਦੇਸੀ ਬਾਸਮਤੀ ਜਿਹਨੂੰ ਕਹਿੰਦੇ ਪਾਕਿਸਤਾਨੀ ਬਾਸਮਤੀ, ਉਹ ਵੀ ਆਪਾਂ ਥੋੜ੍ਹੀ ਜਿਹੀ ਲਾਈ ਹੋਈ ਆ।
ਹਾਂਜੀ। ਅੱਛਾ ਜੀ।
ਉਹਦਾ ਬੀਜ ਆਪਣੇ ਕੋਲ ਬਣ ਗਿਆ ਐਤਕੀ।
ਠੀਕ ਆ।
ਕਿਸੇ ਨੂੰ ਬੀਜ ਚਾਹੀਦਾ ਹੋਵੇ ਦੇਸੀ ਬਾਸਮਤੀ ਦਾ ਖਾਣ ਵਾਸਤੇ।
ਉਹ ਬਾਸਮਤੀ ਕਿਹੜੀ ਆ ਜਾਂਦੀ ਹੈ?
ਪਾਕਿਸਤਾਨੀ ਬਾਸਮਤੀ ਕਹਿੰਦੇ ਹੁੰਦੇ, ਪਹਿਲਾਂ ਆਪਾਂ ਲਾਉਂਦੇ ਰਹੇ ਹਾਂ।
ਪਾਕਿਸਤਾਨੀ ਬਾਸਮਤੀ।
ਹਾਂਜੀ।
ਤੇ ਚੌਲ ਉਹਦਾ ਟੁੱਟਦਾ ਤੇ ਨਹੀਂ ਗਾ
ਨਹੀਂ, ਚੌਲ ਇਹਦਾ ਲੰਬਾਈ 'ਚ ਹੁੰਦਾ, ਪਰ ਵਾਸ਼ਨਾ ਵਾਲਾ ਚੌਲ ਹੁੰਦਾ।
ਵਾਸ਼ਨਾ ਆਉਂਦੀ, ਜਿਹਨੂੰ ਆਪਾਂ ਸਮੈਲ ਜਿਹੜੀ ਦੋਸਤੋ ਕਾਫੀ ਦੂਰ ਤੱਕ ਜਾਂਦੀ ਹੈ ਜਦੋਂ ਪਕਾ ਹੁੰਦਾ ਨਾ ਉਸ ਬਾਸਮਤੀ ਦਾ।
ਹਾਂਜੀ।
ਇੱਧਰ ਮਾਝੇ ਏਰੀਆ ਦੇ ਵਿੱਚ ਬਹੁਤੇ ਥਾਵਾਂ ਤੋਂ ਲੱਗਦੀ ਵੀ ਪਿੱਛੇ ਰਹੀ ਆ, ਹੁਣ ਥੋੜ੍ਹਾ ਜਿਹਾ ਸਮਾਂ ਪਤਾ ਨਹੀਂ ਘਟ ਗਈ ਆ ਜਾਂ ਨਹੀਂ ਘਟ ਗਈ, ਬੀਜ ਨਹੀਂ ਕਿਸੇ ਨੂੰ ਪ੍ਰੋਪਰ ਮਿਲਿਆ।
ਹਾਂਜੀ, ਬੀਜ ਨਹੀਂ ਮਿਲ ਰਿਹਾ ਜੀ।
ਬੀਜ ਨਹੀਂ ਮਿਲ ਰਿਹਾ।
ਹਾਂਜੀ।
ਤੇ ਜਿਹੜੀ ਪਾਕਿਸਤਾਨੀ ਬਾਸਮਤੀ ਆ, ਉਸ ਦਾ ਜਿਹੜਾ ਬੀਜ ਆ, ਮੈਨੂੰ ਲੱਗਦਾ ਵੀ 10 ਕੁ ਮਰਲੇ, 15 ਕੁ ਮਰਲੇ 'ਚ ਜਗ੍ਹਾ ਹੋਵੇਗੀ, ਕਨਾਲ 'ਚ ਜੀ?
ਨਹੀਂ, 10-15 ਮਰਲੇ ਹੀ ਆ।
10-15 ਮਰਲੇ ਆ।
ਹਾਂਜੀ।
ਤੇ ਉਹ ਜਿਹੜਾ ਦੋਸਤੋ ਪਾਕਿਸਤਾਨੀ ਬਾਸਮਤੀ ਆ, ਉਹ ਬਾਈ ਹੋਰਾਂ ਦੇ ਕੋਲ ਬਿਲਕੁਲ ਰੈਡੀ ਹੋ ਚੁੱਕੀ ਆ, ਉਹ ਤੁਸੀਂ ਖਰੀਦ ਸਕਦੇ ਜੇ। ਸੰਪਰਕ ਨੰਬਰ ਲਗਾਤਾਰ ਜਿਹੜੀ ਸਕਰੀਨ ਦੇ ਥੱਲੇ ਆਪਾਂ ਚੱਲਦੇ ਕਰ ਦੇਣੇ ਆ। ਤੇ ਬਾਈ ਬਲਵੰਤ ਜੀ, ਹੋਰ ਕੁਝ ਕਹਿਣਾ ਚਾਹੁੰਦੇ ਹੋਵੋ?
ਨਹੀਂ, ਹੋਰ ਤਾਂ ਅਸੀਂ ਕਿਸਾਨਾਂ ਨੂੰ ਇਹੋ ਕਹਿਣਾ ਜੀ ਵੀ ਥੋੜ੍ਹਾ ਥੋੜ੍ਹਾ ਜਿਹੜਾ ਆਪਣੇ ਖਾਣ ਵਾਸਤੇ ਆ, ਉਹ ਜ਼ਹਿਰ ਤੋਂ ਰਹਿਤ ਥੋੜ੍ਹਾ ਥੋੜ੍ਹਾ ਆਪਣਾ ਕਣਕ ਬੀਜ ਕੇ ਬਾਸਮਤੀ ਲਗਾਈਏ।
ਹਾਂਜੀ। ਬਿਲਕੁਲ।
ਹਾਂਜੀ।
ਸੋ ਦੋਸਤੋ, ਜਿਹੜੀਆਂ ਪੁਸ਼ਤਾਂ ਹੈਗੀਆਂ ਨੇ, ਅੱਗੇ ਆਉਣ ਵਾਲੀਆਂ ਪੀੜ੍ਹੀਆਂ ਨੇ, ਇਹ ਤਾਂ ਹੀ ਬਚਣੀਆਂ ਨੇ ਜੇਕਰ ਖਾਣ ਪਾਣ ਥੋੜ੍ਹਾ ਜਿਹਾ ਢੰਗ ਦਾ ਹੋਇਆ ਤਾਂ। ਨਹੀਂ ਤੇ ਇੰਨੀ ਕੁ ਜ਼ਿਆਦਾ ਪੈਸਟੀਸਾਈਡ, ਇੰਨੀ ਕੁ ਜ਼ਿਆਦਾ ਮੈਡੀਸਨ, ਦਵਾਈਆਂ ਦੀ ਵਰਤੋਂ ਆਪਾਂ ਕਰ ਚੁੱਕੇ ਹਾਂ, ਬਿਲਕੁਲ ਆਪਾਂ ਜਿਹੜਾ ਇੱਕ ਜ਼ਹਿਰੀਲੀ ਜਿਹੜੀ ਜ਼ਮੀਨ ਬਣਾ ਦਿੱਤੀ ਆ, ਉਹ ਆਪਾਂ ਖਮਿਆਜਾ ਜਿਹੜਾ ਹੈਗਾ ਉਹਦਾ ਭੁਗਤਣਾ ਵੀ ਆਪਾਂ ਨੂੰ ਪੈਣਾ। ਸੋ ਪਹਿਲਾਂ ਇੱਕ ਉਮਰਾਂ ਹੁੰਦੀਆਂ ਸੀ, ਆ ਮੇਰੇ ਪਿੱਛੇ ਭਾਊ ਜੀ ਖੜ੍ਹੇ ਆ, ਪਹਿਲਾਂ ਉਮਰਾਂ ਹੁੰਦੀਆਂ ਸੀ ਵੀ 100-100 ਸਾਲ ਤੱਕ ਵੀ ਬਾਈ ਬਲਵੰਤ ਉਮਰ ਨਾਰਮਲ ਸੀਗੀ।
ਹਾਂਜੀ, ਹਾਂਜੀ।
ਅੱਜ ਕੱਲ੍ਹ ਜੇਕਰ ਉਮਰ ਆਪਾਂ ਏਜ ਵੇਖੀਏ ਤੇ 60-65 ਸਾਲ ਦੀ ਉਮਰ ਐਂਡ ਵਾਲੀ ਉਮਰ ਮੰਨੀ ਜਾਂਦੀ ਹੈ ਵੀ।
ਹਾਂਜੀ, 60-65 ਸਾਲ।
60-65 ਸਾਲ।
ਹਾਂ, ਕਿਉਂਕਿ ਹਾਂਜੀ।
ਠੀਕ ਹੈ। ਇਹ ਥੋੜ੍ਹਾ ਜਿਹਾ ਇਹ ਜ਼ਿਆਦਾ ਜਿਹੜਾ ਨਿਰਭਰ ਇਹ ਖਾਣ ਪਾਣ ਤੇ ਆ।
ਹਾਂਜੀ, ਕਿਉਂਕਿ ਆਪਾਂ ਜ਼ਹਿਰ ਜ਼ਿਆਦਾ ਵਰਤਦੇ ਹਾਂ ਨਾ।
ਹਾਂ, ਜ਼ਹਿਰ ਜ਼ਿਆਦਾ ਵਰਤਦੇ।
ਜੋ ਆਪਾਂ ਪੈਲੀ ਦੇ ਵਿੱਚ ਵਰਤੀ ਗਏ, ਉਹ ਖਾਣਾ ਆਪਾਂ।
ਉਹੀ ਖਾਣਾ ਹੈਗਾ।
ਹਾਂਜੀ, ਹਾਂਜੀ।
ਤੇ ਇਸ ਕਰਕੇ ਜਿੰਨਾ ਵੀ ਮੈਂ ਪ੍ਰੋਪਰ ਨਹੀਂ ਕਹਿੰਦਾ ਵੀ ਇੱਥੇ ਆਪਾਂ ਵਿਦਵਾਨ ਬਣੇ ਆ ਵੀ ਹਾਂ ਵੀ ਪ੍ਰੋਪਰ ਵੀ ਸਾਰੀ ਆਰਗੈਨਿਕ ਖੇਤੀ ਸ਼ੁਰੂ ਕਰ ਦਿਓ ਵੀਰੋ, ਵੀ ਥੋੜ੍ਹਾ ਸਮਾਂ ਮਤਲਬ ਕਿ ਆਪਦੀ ਘੱਟੋ ਘੱਟ ਖਾਣ ਜੋਗੀ ਤੇ ਕੋਈ ਸਟਾਰਟ ਕਰੋ।
ਹਾਂਜੀ, ਹਾਂਜੀ, ਖਾਣ ਜੋਗੀ।
ਕੋਈ 2 ਕਨਾਲਾਂ ਤੋਂ ਲੈ ਕੇ ਕੋਈ 4 ਕਨਾਲਾਂ, ਕੋਈ ਅੱਧਾ ਕਿੱਲਾ ਆਪਦਾ ਬੀਜ ਕੇ ਵੇਖੋ।
ਉਹਨੂੰ ਫਿਰ ਹੌਲੀ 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 ਡਿਵੈਲਪ ਤੁਹਾਡਾ ਹੋਵੇਗਾ, ਤੁਹਾਡੀ ਉਪਜ ਜਿਹੜੀ ਉਹ ਡਿਵੈਲਪ ਹੋਵੇਗੀ, ਪਰ ਉਹ ਡਿਵੈਲਪ 2 ਸਾਲ 3 ਸਾਲ ਤੋਂ ਬਾਅਦ ਹੀ ਹੋਵੇਗੀ।
3 ਸਾਲ ਤੋਂ ਬਾਅਦ ਹੋਵੇਗੀ।
3 ਸਾਲ ਤੋਂ ਬਾਅਦ ਹੋਵੇਗੀ, ਕਿਉਂਕਿ ਜਿੰਨਾ ਕੁ ਆਪਾਂ ਜ਼ਹਿਰ ਦੇ ਚੁੱਕੇ, ਇਹਨੂੰ ਆਦੀ ਬਣਾ ਦਿੱਤਾ ਬਾਈ।
ਹਾਂਜੀ, ਹਾਂਜੀ।
ਤੇ ਉਹਦੇ 'ਚ ਟਾਈਮ ਤਾਂ ਥੋੜ੍ਹਾ ਰਿਕਵਰੀ 'ਚ ਲੱਗੂਗਾ।
3 ਸਾਲ ਲੱਗ ਜਾਂਦੇ ਜੀ, 3 ਸਾਲ ਬਾਅਦ ਹੋਏਗੀ।
ਹਾਂ, ਲੱਗੂਗਾ, ਟਾਈਮ ਲੱਗੂਗਾ। ਤੇ ਦੋਸਤੋ, ਬਾਕੀ ਮੈਂ ਤੁਹਾਨੂੰ ਜਿਹੜੀ ਬਾਸਮਤੀ ਹੈਗੀ ਆ ਬਾਈ ਬਲਵੰਤ ਦੀ, ਉਹ ਤੁਹਾਨੂੰ ਪ੍ਰੋਪਰ ਦਿਖਾਊਂਗਾ। ਨਾਲੇ ਇੱਕ ਜਿਹੜੀ ਬਿਲਕੁਲ ਬੀਜ ਵਾਸਤੇ ਹੈਗੀ ਆ ਪਾਕਿਸਤਾਨੀ ਬਾਸਮਤੀ, ਕਾਫੀ ਸਮੈਲ ਆਉਂਦੀ ਉਹਦੇ 'ਚ ਤੇ ਖੁਸ਼ਬੂ ਬਹੁਤ ਵਧੀਆ ਹੁੰਦੀ ਆ, ਉਹ ਵੀ ਤੁਸੀਂ ਖਰੀਦ ਸਕਦੇ ਜੋ, ਬੀਜ ਵਾਸਤੇ ਖਰੀਦ ਸਕਦੇ ਹੋ। ਜੇ ਕਿਸੇ ਨੂੰ 10 ਕਿਲੋ, 5 ਕਿਲੋ ਅੱਗੇ ਕੋਈ ਓਨੀ ਕੁ ਖੇਤੀ, 2 ਮਰਲੇ, ਸੌਰੀ, 2 ਕਨਾਲਾਂ, ਅੱਧਾ ਕਿੱਲਾ ਦੇ ਵਿੱਚ ਜੇਕਰ ਅੱਗੇ ਤੁਸੀਂ ਲਾਉਣੀ ਚਾਹੁੰਦੇ ਹੋ, ਓਨਾ ਕੁ ਬੀਜ ਤੁਹਾਨੂੰ ਇੱਥੇ ਉਪਲਬਧ ਹੋ ਜਾਵੇਗਾ। ਕਿੱਲੇ ਦੇ ਵਿੱਚ ਵੀ ਜੇਕਰ ਤੁਸੀਂ ਲਾਉਣਾ ਚਾਹੁੰਦੇ ਹੋ ਤੇ ਘੱਟੋ ਘੱਟ ਵੀ 2.5-3 ਮਰਲੇ, 3.5 ਮਰਲੇ ਤੇ ਜੇਕਰ ਬੀਜ ਆਪਾਂ ਕਰੀਏ ਤਾਂ 5-4 ਕਿਲੋ ਤੁਸੀਂ ਉਹ ਵੀ ਇੱਥੋਂ ਲੈ ਕੇ ਜਾ ਸਕਦੇ ਹੋ। ਕਿੱਲੇ ਕੁ ਦੇ ਵਿੱਚ ਵੀ ਤੁਸੀਂ ਲਾ ਕੇ ਵੇਖ ਸਕਦੇ ਜੇ। ਉਹ ਪ੍ਰੋਪਰ ਤੁਹਾਨੂੰ ਮੈਂ ਜਿਹੜੀ ਆ ਤੋਰਾ ਫੇਰਾ ਕਰਕੇ ਦਿਖਾਊਂਗਾ। ਤੇ ਚੱਲੀਏ ਬਾਈ ਬਲਵੰਤ। ਪਰਾਲ ਵੀ ਬਹੁਤ ਘੱਟ ਆ। ਅਕਸਰ 11-21 ਕੀ ਵੇਖਣ ਦੇ ਵਿੱਚ ਹੁੰਦੀ ਆ ਵੀ ਪਰਾਲ ਬਹੁਤ ਜ਼ਿਆਦਾ ਹੋ ਜਾਂਦਾ, ਜ਼ਿਆਦੀਆਂ ਰੇਹਾਂ ਸਪਰੇਆਂ ਪਾਉਣ ਦੇ ਨਾਲ ਪਰਾਲ ਵੱਧ ਜਾਂਦਾ ਤੇ ਝਾੜ ਜਿਹੜਾ ਘੱਟ ਜਾਂਦਾ। ਇਹ ਤਕਰੀਬਨ ਦੋਸਤੋ ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਗੋਭ ਦੀ ਵੀ ਜਿਹੜੀ ਸਮੱਸਿਆ ਬਹੁਤ ਨਾਮ ਮਾਤਰ ਜਿਹੀ ਹੈਗੀ ਆ, ਨਹੀਂ ਤੇ ਮੋਸਟਲੀ ਆਪਾਂ ਵੇਖੀਏ ਤੇ ਗੋਭ ਦੀ ਸੁੰਡੀ ਬਹੁਤ ਜ਼ਿਆਦਾ ਪਈ ਆ ਥਾਵਾਂ ਤੇ। ਤੇ ਆਹ ਆਪਾਂ ਤੁਹਾਨੂੰ ਦਿਖਾਉਣੇ ਆ, ਆਹ ਵੇਖੋ।